ਚੱਲੇਗੀ ਨਹੀਂ ਚੱਲੇਗੀ ਨਹੀਂ ਚੱਲੇਗੀ ਉਹਨਾਂ ਦੀ ਟਖੇਸ਼ਾਈ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲੇਗੀ ਨਹੀਂ ਚੱਲੇਗੀ ਪੰਜਾਬ ਰੋਡ 'ਤੇ ਮੁਰਦਾਬਾਦ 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 ਪੰਜਾਬ ਰੋਡ 'ਤੇ ਮੁਰਦਾਬਾਦ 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 ਪੰਜਾਬ ਰੋਡ 'ਤੇ ਵੀ ਟਖੇਸ਼ਾਈ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲੂਗੀ ਇਹਨਾਂ ਦੀ ਅਟਖੇਸ਼ਾਈ ਨਹੀਂ ਚੱਲੂਗੀ ਨਹੀਂ ਚੱਲੂਗੀ ਇਹ ਕ੍ਰੈਸ਼ਲ ਕਰਨਾ ਚਾਹੁੰਨਾਂ ਨਹੀਂ ਨਹੀਂ ਹੋਣ ਦੇਵਾਂਗੇ ਨਹੀਂ ਹੋਣ ਦੇਵਾਂਗੇ ਨਹੀਂ ਹੋਣ ਦੇਵਾਂਗੇ ਪੰਜਾਬ ਰੋਡ 'ਤੇ ਮੁਰਦਾਬਾਦ ਪੀ.ਟੀ.ਆਈ. ਪੰਜਾਬ ਰੋਡਵੇ ਮੁਰਦਾਬਾਦ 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 ਮੈਂ ਪ੍ਰਦੀਪ ਕੁਮਾਰ ਜੀ ਪ੍ਰਦੀਪ ਜੀ ਕਿਹੜੀ ਬੱਸ ਹੈ ਤੁਹਾਡੀ ਸਾਡੀ ਪ੍ਰੈਸ਼ਰ ਬੱਸ ਹੈ ਜੀ ਕਿੱਥੋਂ ਕਿੱਥੇ ਜਾਂਦੀ ਹੈ ਇਹ ਹਿਆਰਪੁਰ ਤੋਂ ਭੁੰਗਰ ਨਹੀਂ ਜਾਂਦੀ ਜੀ ਕਿੰਨੀ ਹੋਸਾਂ ਜੀ ਸਾਡੀਆਂ ਦੋ ਸਾਡੀਆਂ ਜੀ ਪੰਜ ਸਾਡੇ ਨਾਲ ਹੋਰ ਜਿਹੜੇ ਸਹਿਮਤ ਹੈ ਸਾਡੇ ਨਾਲ ਠੀਕ ਹੈ ਜੀ ਇੱਕ ਆਪਰੇਟਰ ਆ ਉਹ ਜਿਹੜਾ ਸਾਰਿਆਂ ਨਾਲ ਧੱਕੇਸ਼ਾਹੀ ਕਰੀ ਜਾਂਦਾ ਆ ਉਹ ਜੀ.ਐਮ. ਰੋਡਵੇਜ ਪੀ.ਟੀ.ਆਈ. ਉਥੇ ਆਰ.ਟੀ.ਏ. ਦਫ਼ਤਰ ਨੂੰ ਗਮਰਾਹ ਕਰਕੇ ਸਾਡੇ ਸਾਰੇ ਟਾਈਮ ਟੇਬਲ ਪੱਟੇ ਪੱਟ ਗਏ ਆਪਣੀ ਮਰਜ਼ੀ ਨਾਲ ਆਪਣਾ ਟਾਈਮ ਟੇਬਲ ਸੂਧ ਕਰਦਾ ਬਾਕੀਆਂ ਦਾ ਸਾਰਿਆਂ ਦਾ ਨੁਕਸਾਨ ਕਰਦਾ ਜੀ ਕਿੰਨੇ ਸਮੇਂ ਤੋਂ ਚੱਲਦੀਆਂ ਬਿਛਲੇ ਇਸ ਟੱਪ ਬੱਸਾਂ ਦਾ ਤਕਰੀਬਨ ਜੀ ਚੱਲ ਰਹੀਆਂ ਇਹ 20 ਸਾਲ ਤੋਂ ਪੁਰਾਣੀਆਂ ਚੱਲ ਰਹੀਆਂ ਜੀ ਉਹ ਟਾਈਮ ਟੇਬਲ ਜਿਹੜਾ ਪੁਰਾਣਾ ਸੀਗਾ ਉਹਦੇ ਵਿੱਚ ਐਡਜਸਟ ਹੁੰਦੀਆਂ ਜਾਂਦੀਆਂ ਸੀਗੀਆਂ ਇਹ ਗੱਡੀਆਂ ਤੇ ਹੁਣ ਵੀ ਉਹ ਇਦਾਂ ਹੀ ਹੋਇਆ ਸੀਗਾ ਪਰ ਇੱਕ ਆਪਰੇਟਰ ਇਹੋ ਜਿਹਾ ਆਇਆ ਉਹ ਮੈਂ ਤੁਹਾਨੂੰ ਦੱਸਦਾ ਲਾਲਜੀਤ ਭੁੱਲਰ ਦੇ ਨਾਲ ਫੋਟੋ ਖਿਚਾ ਕੇ ਉਹ ਉਹਦੀ ਫੋਟੋ ਥਾਰੇ ਪਾਸੇ ਦਿਖਾ ਲ ਕੇ ਜਾਂ ਜਿੱਦਾਂ ਵੀ ਸਾਨੂੰ ਨਹੀਂ ਪਤਾ ਕਿਦਾਂ ਘਬਰਾਹ ਕਰਦਾ ਜਾਂ ਉਹ ਪੈ ਰਿਹਾ ਦਿੰਦਾ ਜੀ ਇਹ ਮੈਨੂੰ ਜਾਂ ਟੀਟੀਆਈ ਨੂੰ ਪੈਸੇ ਦਿੰਦਾ ਆ ਸਾਨੂੰ ਨਹੀਂ ਪਤਾ ਸਾਾਨੂੰ ਪੁੱਛਦਾ ਹੀ ਕੋਈ ਨਹੀਂ ਪ੍ਰਾਈਵੇਟ ਬੰਦਾ ਜੀ ਪ੍ਰਾਈਵੇਟ ਹੀ ਬੰਦਾ ਹੈ ਜੀ ਗਰਨਾਮ ਸਿੰਘ ਜੀ ਉਹ ਆ ਟ੍ਰਾਂਸਪੋਰਟ ਵਿਭਾਗ ਦੇ ਵਿੱਚ ਏਜੰਟੀ ਕਰਦਾ ਜੀ ਜੀ ਇਸ ਕਰਕੇ ਪਹੁੰਚ ਬਹੁਤ ਆ ਉਹਦੀ ਉੱਥੇ ਸਾਰੇ ਹਾਂਜੀ ਸਾਰੇ ਉਹਦੀ ਸੁਣਦੇ ਆ ਸਾਨੂੰ ਕੋਈ ਸਾਨੂੰ ਤਾਂ ਨਾ ਜਿੱਦਾਂ ਭੇਡਾਂ ਬੱਕਰੀਆਂ ਵਾਂਗੂ ਰੱਖਿਆ ਸਾਨੂੰ ਟਾਈਮ ਟੇਬਲ ਦੇ ਵਿੱਚ ਆਪੇ ਜਿੱਥੇ ਕਰਦੇ ਆ ਗਾਂਹ ਕਰਦੇ ਪਛਾਣ ਕਰਦੇ ਸਾਡਾ 2 ਸਾਲ ਤੋਂ ਇੰਨਾ ਨੁਕਸਾਨ ਕੀਤਾ ਬਜੇ ਦਾ ਹੱਦ ਹਸਾਬ ਕੋਈ ਨਹੀਂ ਜਦੋਂ ਟਾਈਮ ਟੇਬਲ ਬਣਾਉਂਦੇ ਆ ਤੁਹਾਨੂੰ ਬੁਲਾਉਂਦੇ ਆ ਉੱਥੇ ਸੱਦਦੇ ਆ ਐਤਕੀ ਬਿਲਕੁਲ ਹੀ ਸੱਦਿਆ ਹੀ ਨਹੀਂ ਜੀ ਆ ਟਾਈਮ ਟੇਬਲ ਆ ਪਈ ਉਹ ਇੱਕ ਗੱਡੀ ਦਾ ਕੋਈ ਢੇੜਾ ਘੱਟ ਸੀਗਾ ਜਾਂ ਕੋਰਸ ਸੀਗਾ ਉਹਦਾ ਵੀ ਇੱਕ ਦੋ ਦਿਨ ਦੇ ਵਿੱਚ ਢੇੜਾ ਹੋ ਜਾਣਾ ਉਹ ਤਾਂ ਉਹ ਆ ਪਈ ਕੱਢ ਗਏ ਉਹ ਇੱਕੋ ਹੀ ਬੰਦੇ ਦਾ ਫਾਇਦਾ ਕਰਨਾ ਚਾਹੁੰਦੇ ਆ ਬਾਕੀ ਹੋਂਦ ਸਾਰਿਆਂ ਨੂੰ ਸਿੱਟਿਆ ਇੱਕ ਪਾਸੇ ਕੀ ਮੰਗ ਕੀ ਕਰਦੇ ਆ ਮੰਗ ਇਹ ਹੀ ਕਰਦੇ ਵੇ ਸਾਡਾ ਜਿਹੜਾ ਟਾਈਮ ਟੇਬਲ ਆ ਸਾਡੀ ਮਰਜ਼ੀ ਦੇ ਨਾਲ ਬਣਾਉਣਾ ਚਾਹੀਦਾ ਜਿਹੜੇ ਇੱਕ ਪਾਸੇ ਸਾਰੇ ਸਹਿਮਤ ਆ ਉਹ ਬਣਾਉਣਾ ਚਾਹੀਦਾ ਨਾ ਕਿ ਇੱਕ ਟਰੈਫਿਕ ਜਾਂਟਰ ਮੰਗੂ ਉਹਦੇ ਮਰਜ਼ੀ ਦੇ ਨਾਲ ਨਹੀਂ ਵਾਲਾ ਗੱਡੀ ਚੱਲਦੀ ਹੈ ਉਹਦੀ ਇੱਕ ਜਲਦੀ ਗੁਰੂ ਕਿਰਪਾ ਕਿਹੜੀ ਗੁਰੂ ਕਿਰਪਾ ਟ੍ਰਾਂਸਪੋਰਟ ਤਾਂ ਨਹੀਂ ਗੁਰੂ ਕਿਰਪਾ ਉਹ ਵੀ ਭੁੰਗ ਨਹੀਂ ਚੱਲਦੀ ਹੈ ਭੁੰਗ ਨਹੀਂ ਚੱਲਦੀ ਹੈ ਸਾਈਟ ਤੇ ਉਹਦੇ ਪੂਰੇ ਕਾਗਜ਼ ਪੱਤਰ ਪੂਰੇ ਕਾਗਜ਼ ਪੱਤਰ ਸਾਰਿਆਂ ਦੇ ਪੂਰੇ ਆ ਜੀ ਸਾਰੇ ਪੂਰੇ ਆ ਜੀ ਹਾਂ ਜੀ ਤੇ ਪੁਲਿਸ ਨੇ ਗੱਡੀਆਂ ਦੇ ਕਾਗਜ਼ ਪੱਤਰ ਪੂਰੇ ਨਹੀਂ ਪ੍ਰੋਬਲਮ ਆ ਰਹੀ ਸੀ ਜੀ ਆ ਉਹ ਸਿਗੇ ਕੋਸ਼ਿਸ਼ ਉਹ ਉਹ ਉਹਦੀ ਵੀ ਤੁਹਾਨੂੰ ਦੱਸਦਾ ਬੇ ਰੋਡ 'ਤੇ ਜਿੰਨੀਆਂ ਚੱਲਦੀਆਂ ਤੁਸੀਂ ਆ ਪਾਓ ਪਰਵਹਨ ਤੇ ਅੱਧੀਆਂ ਗੱਡੀਆਂ ਦੇ ਕਾਗਜ਼ ਨਹੀਂ ਹੋਣੇ ਜੀਐਮ ਸਾਹਿਬ ਜਿਹੜੀ ਗੱਡੀ ਦੇ ਉੱਤੇ ਚੜ ਕੇ ਆਉਂਦੇ ਨਾ ਇੱਥੇ ਸਾਡੀਆਂ ਗੱਡੀਆਂ 'ਚ ਚਲਾਨ ਕਰਨ ਉਹਦੀ ਇੰਸ਼ੋਰੈਂਸ ਹੈ ਨਹੀਂ ਕਲੂਸ਼ਨ ਹੈ ਨਹੀਂ ਉਹਦਾ ਆ ਜਿਹੜੀ ਇੱਥੇ ਸਾਡੇ ਟਾਈਮ ਟੇਬਲ ਦੇ ਵਿੱਚ ਗੱਡੀ ਪਾਈ ਹੋਆ ਉਹ ਕੰਡਮ ਗੱਡੀ ਕਰ ਦਿੱਤੀ ਉਹ ਕੰਡਮ ਗੱਡੀ ਦੇ ਟਾਈਮ ਟੇਬਲ ਦੇ ਵਿੱਚ ਟਾਈਮ ਪਾਏ ਗਏ ਆ ਤਾਂ ਸਾਡੇ ਜਿਹੜੇ ਆ ਸਾਡੇ ਧੱਕੇਸ਼ਾਈ ਨਾ ਐਵੇਂ ਕਿਦੋਂ ਇੰਦਰ ਸੜੇ ਤੱਕ ਕਿਸੇ ਨੂੰ ਇੰਦਰ ਸੜੇ ਦਿੱਤਾ ਜੀ ਸਵਾਰੀਆਂ ਕਿੰਨੀਆਂ ਖਰਾਬ ਨਹੀਂ ਆਜੇ ਸਵਾਰੀਆਂ ਰੋਜ਼ ਨਵਾਂ ਦਾ ਟਾਈਮ ਟੇਬਲ ਬਣ ਜਾਂਦਾ ਸੀ ਅਸੀਂ ਤਾਂ ਦੱਸ ਦੇ ਰਹੇ ਹਾਂ ਅੱਜ ਤਾਂ ਤੁਹਾਡੇ ਡਰ ਦੇ ਨਾਲ ਨਹੀਂ ਸ਼ਾਇਦ ਆਏ ਅੱਤ 2 ਮਹੀਨੇ ਹੋ ਗਏ ਆਪਣਾ ਟਾਈਮ ਟੇਬਲ ਬਣਾ ਕੇ ਲੈ ਆਇਆ ਉਹ ਸਾਨੂੰ ਇੱਕ ਆਪਰੇਟਰ ਨੂੰ ਸੱਦਿਆ ਅੰਦਰ ਫੋਟੋ ਖਿਜਾਤੀ ਵਿਆਹ ਦੇਖੋ ਜੀ ਕੱਲ ਨੂੰ ਐਤੇ ਚੱਲਣਾ ਉਹਦੇ ਕਰਕੇ ਅਸੀਂ ਤੁਹਾਡਾ ਸਾਰਾ ਲਿਆ ਟਾਈਮ ਟੇਬਲ ਕਿੰਨਾ ਫਰਕ ਪਾਇਆ ਗਿਆ ਹੈ ਟਾਈਮ ਟੇਬਲ ਜੀ 20 ਮਿੰਟ ਉਹ ਜਗਦੇ ਸਾਡੇ 55 ਮਿੰਟ ਤੋਂ ਭੁੰਗਰ ਦੀ ਗੱਡੀ ਪਹੁੰਚ ਨਹੀਂ ਬਣਦੀ ਅਸੀਂ ਹੁਣ ਐਸੀ ਜਣ ਕਰਕੇ ਲੋਕਲ ਉੱਤੇ ਥੋੜੋ ਜਾਣ ਨਹੀਂ ਗੱਡੀ ਜੀ ਠੀਕ ਹੈ ਜੀ ਠੀਕ ਹੈ ਜੀ ਤੇ ਸਾਨੂੰ ਮਤਲਬ ਉਹ ਇਨਸਾਫ ਤੋਂ ਆਇਆ ਜਾਵੇ ਉਹ ਸਿਰਫ ਇੱਕ ਆਪਰੇਟਰ ਦਾ ਫਾਇਦਾ ਕਰਨ ਲਈ ਹੈ ਨਾ ਜੀ ਐਨ ਪੰਜਾਬ ਰੋਡ ਸਾਨੂੰ ਤੇ ਇਹ ਵੀ ਕਰਾਪਸ਼ਨ ਦਾ ਮਾਮਲਾ ਲੱਗਦਾ ਜੀ ਸੱਦਾ ਹੀ